ਜ਼ਿਮੀਂਦਾਰ ਨੂੰ ਨੁਕਸਾਨ ਲੱਗਣੇ, ਹੋਰ ਕੀ ਲੱਗਣਾ?
31 ਆ।
ਰੰਗ ਬੜਾ ਵਧੀਆ।
ਦੇਖੋ ਤੁਸੀਂ, ਜਾੜ ਤਾਂ ਦੇਖੋ।
ਜੇ ਮੁੰਜੀ ਸਹੀ ਚੜ ਜਾਏ ਕਿਤੇ। ਜਾੜ ਦੇਖੋ ਕਿੰਨਾ।
ਗੱਲ ਸੁਣ, ਇਹ ਤੁਹਾਡੇ ਇੱਥੇ ਨੰਬਰਦਾਰ ਜ਼ਰੂਰ ਆਇਆ ਹੋਣਾ ਤੁਹਾਡਾ ਵੇਖਣ।
ਆ ਬੌਣਿਆਂ ਦੀ ਵੀ ਲਾਓ।
ਇਹ ਵਿੱਚੋਂ ਇਹਨੇ ਗੰਗੀਆਂ ਸਾਰਾ ਉੱਥੋਂ ਦਿੱਤਾ ਨਾ ਅੱਜ।
ਉੱਥੇ ਭਾਸ਼ਣ ਦੇ ਦਾ ਇੱਕ।
ਯੂਨੀਵਰਸਿਟੀ ਦੀ ਜਿਹੜੀ ਕਰਤੂਤ ਆ, ਦੇਖ ਲਓ, ਆ ਜਿਹੜੇ ਬੀਜ ਨਿੱਕੇ ਬਧਰੇ ਆ, ਸਾਨੂੰ ਕਹਿੰਦੇ ਅਸੀਂ ਤੁਹਾਨੂੰ ਉਹਦੇ ਚੋਂ ਕਢਾਵਾਂਗੇ, ਗਰੀਬੀ ਤੁਹਾਡੀ ਜਿਹੜੀ ਆਇਆ ਦੁੱਗਣੀ ਕਰਾਂਗੇ। ਪਹਿਲਾਂ ਮੋਦੀ ਨੇ ਮਾਰਿਆ, ਹੁਣ ਪੰਜਾਬ ਯੂਨੀਵਰਸਿਟੀ ਨੇ ਸਾਨੂੰ ਮਾਰ ਲਿਆ। ਅਸੀਂ ਕਿੱਧਰ ਨੂੰ ਜਾਈਏ? ਅਸੀਂ ਸਲਫਾਸ ਨਾ ਖਾਵਾਂਗੇ ਤੇ ਹੋਰ ਕੀ ਕਰਾਂਗੇ? ਅਸੀਂ ਕਰਜ਼ਾ ਕਿੱਦਾਂ ਲਾਵਾਂਗੇ?
ਮੈਂ ਰਵਿੰਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਕਿਸਾਨਾਂ ਦੀ ਅੱਜ ਜਿਹੜੀ ਮੁਸ਼ਕਲ ਜਿਹੜੀ ਲੈ ਝੋਨੇ?
ਕਿਸਾਨਾਂ ਦੀ ਮੁਸ਼ਕਲ ਇਸ ਤਰ੍ਹਾਂ ਹੈ ਜੀ ਵੀ ਜਿਹੜਾ ਇਹਨਾਂ ਨੇ ਯੂਨੀਵਰਸਿਟੀ ਨੇ ਬੀਜ ਦਿੱਤਾ ਸੀਗਾ 28, 30, 31 ਤੇ 32, ਬਿਲਕੁਲ ਹੀ ਡੈਮੇਜ ਹੋ ਗਿਆ ਤੇ ਕਿਸਾਨ ਇਹਦੀ ਭਰਪਾਈ ਜਿਹੜੀ ਆ ਸਰਕਾਰ ਨੂੰ ਕਰਨੀ ਚਾਹੀਦੀ ਹੈ। ਤੇ ਦੂਸਰਾ ਜਿਹੜਾ ਖੇਤੀਬਾੜੀ ਵਾਲਿਆਂ ਨੇ ਸਾਡੇ ਕੋਲੋਂ ਬੀਜ ਲਵਾਏ ਆ, ਇਹਨਾਂ ਨੇ ਮੁੜ ਕੇ ਸਾਡੀ ਸਾਰ ਨਹੀਂ ਲਈ। ਅਸੀਂ ਬਾਰ-ਬਾਰ ਇਹਨਾਂ ਨੂੰ ਫੋਨ ਕਰਦੇ ਸੀਗੇ ਵੀ ਆ ਕੇ ਦੇਖੋ, ਫਿਰ ਇਹਨਾਂ ਨੇ ਖੇਤ ਦੇ ਵਿੱਚ ਆ ਕੇ ਦੇਖਿਆ ਨਹੀਂ। ਤੇ ਅਸੀਂ ਕਹਿੰਦੇ ਹਾਂ ਕਿ ਕਹਿੰਦੇ ਸਰਕਾਰ ਕੋਲ ਉਮੀਦ ਕਰਦੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਹੈ ਉਹ ਮੁਆਵਜ਼ਾ ਦਿੱਤਾ ਜਾਵੇ।
ਠੀਕ ਹੈ, ਜੇ ਅਸੀਂ ਗੱਲ ਕਰੀਏ ਜਿਹੜਾ ਇਹ ਬੀਜ ਲੈ ਕੇ ਆਏ ਆ, ਇਹ ਜਦੋਂ ਸਾਰੇ ਚੈੱਕ ਕਰਾਇਆ, ਜਦੋਂ ਲਵਾਈ ਸੀ, ਕੋਈ ਤੇ ਕੋਈ ਨਹੀਂ ਕੋਈ
ਉਸ ਟਾਈਮ ਕੋਈ ਦਿੱਕਤ ਨਹੀਂ ਸੀਗੀ।
ਹਾਂ।
ਇਹ ਜਦੋਂ ਨਸਾਰੇ ਤੇ ਆਈ ਹੈ ਤਾਂ ਅੱਧੇ ਬੂਟੇ ਦੇ ਨੀਚੇ ਰਹਿ ਗਏ ਆ, ਕੁਛ ਉੱਪਰ ਚਲੇ ਗਏ ਆ, ਹੁਣ ਸਾਰੇ ਕਾਲੇ ਹੋ ਗਏ ਆ। ਤੇ ਇਹ ਹੁਣ ਮੈਨੂੰ ਨਹੀਂ ਉਮੀਦ ਵੀ ਇਹਦੇ ਵਿੱਚੋਂ ਕੋਈ 2 ਕੁਇੰਟਲ ਵੀ ਦਾਣੇ ਨਿਕਲਣ।
ਤੇ ਜੇ ਕਿਤੇ ਅਸੀਂ ਗੱਲ ਕਰੀਏ, ਕਿਸਾਨ ਨੇ ਜਿਹੜੀ ਫਸਲ ਆਈ ਹੈ ਤੇ 6 ਮਹੀਨੇ ਵੇਟ ਕਰਕੇ ਮਿਹਨਤ ਕੀਤੀ, ਮੈਂ ਕਿਸੇ ਦਾ ਉਹ ਕਰਜ਼ਾ ਲਾਵਾਂਗਾ ਜਾਂ ਉਹ ਖਰਚਾ ਕਰਾਂਗਾ, ਤੇ ਫਿਰ ਤਾਂ ਇਹ ਤਾਂ ਸਭ ਕੁਝ ਮਿੱਟੀ ਹੋ ਗਿਆ।
ਇਹ ਮਿੱਟੀ ਹੋ ਗਿਆ ਜੀ, ਇੱਕ ਕਿਸਾਨ ਬਿਲਕੁਲ ਕਰਜ਼ਾਈ ਹੋ ਗਿਆ ਹੈ।
ਤੇ ਇਹ 'ਚ ਕੋਈ ਬਚੇਗਾ ਨਹੀਂ ਫਿਰ?
ਨਹੀਂ, ਕੁਛ ਨਹੀਂ ਬਚਣਾ ਇਹਦੇ ਵਿੱਚ। ਇਹ ਤਾਂ ਉਲਟਾ ਇਹਨਾਂ ਨੂੰ ਕਹਿੰਦੇ 25, 30, 40, 40 ਹਜ਼ਾਰ ਦਾ ਖਰਚਾ ਇਹਨਾਂ ਦੇ ਸਿਰ ਚੜ੍ਹ ਗਿਆ।
ਅੱਛਾ, ਹੁਣ ਕੀ ਕਹਿਣਾ ਚਾਹੁੰਦੇ?
ਅਸੀਂ ਕਹਿੰਦੇ ਵੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਦੀ ਭਰਪਾਈ ਕੀਤੀ ਜਾਵੇ ਤੇ ਗਾਂਹ ਤੋਂ ਇਹ ਬੀਜ ਜਿਹੜੇ ਆ ਬਿਲਕੁਲ ਬੰਦ ਕੀਤੇ ਜਾਣ ਤੇ ਪ੍ਰਾਈਵੇਟ ਬੀਜ ਲਾਏ ਜਾਣ।
ਠੀਕ ਹੈ। ਕੀ ਨਾਮ ਭਾਜੀ ਆਪਣਾ?
ਭਾਈ ਚਰਨਜੀਤ ਸਿੰਘ।
ਹਾਂਜੀ, ਤੇ ਆਹ ਕਿਹੜਾ ਪਿੰਡ ਆ ਭਾਜੀ?
ਇਹ ਹੈ ਬੇਗੋਵਾਲ ਕਸਰਾਵਾਂ। ਹਾਂਜੀ।
ਤੇ ਅੱਜ ਸਾਰੇ ਕਿਸਾਨ ਇੱਥੇ ਇਕੱਠੇ ਹੋਏ ਆ ਜਿਹੜੇ ਝੋਨੇ ਨੂੰ ਲੈ ਕੇ ਵੀ ਕਹਿੰਦੇ ਅਸੀਂ ਜਿਹੜਾ ਬੀਜ ਲਾਇਆ ਹੈਗਾ ਬੜਾ ਖਰਾਬ ਨਿਕਲਿਆ, ਸਹੀ ਹੈ ਨਹੀਂ ਗਾ। ਕੀ ਕਹਿਣਾ ਚਾਹੁੰਦੇ ਇਸ ਸੰਬੰਧ ਵਿੱਚ?
ਹਾਂਜੀ, ਤੁਸੀਂ ਆਪ ਹੀ ਦੇਖ ਲਓ ਕੈਮਰਾ ਮਾਰ ਕੇ, 31 ਲਾਇਆ ਸੀਗਾ।
ਹਾਂ।
ਸਰਕਾਰ ਦੀ ਜੋ ਮਨਜ਼ੂਰਸ਼ੁਦਾ ਵੈਰਾਈਟੀ ਸੀਗੀ ਤੇ ਅੱਜ ਇਹ ਸਰਕਾਰ ਦੀ ਮਨਜ਼ੂਰਸ਼ੁਦਾ ਵੈਰਾਈਟੀ ਤੁਸੀਂ ਹਾਲਤ ਦੇਖ ਰਹੇ ਹੋ, ਪਿੱਛੇ ਸਾਰਾ ਦੇਖੋ ਤੁਸੀਂ, ਕੈਮਰਾ ਤੇ ਧਿਆਨ ਮਾਰੋ ਇੱਕ ਵਾਰੀ, ਇਹ ਸਾਰੀ ਖਰਾਬ ਹੋ ਚੁੱਕੀ ਹੈ। ਤੇ ਸਾਡੀ ਸਾਰੇ ਕਿਸਾਨ ਵੀਰਾਂ ਦੀ ਸਰਕਾਰ ਅੱਗੇ ਇਹ ਗੁਜ਼ਾਰਿਸ਼ ਹੈ, ਜੋ ਯੂਨੀਵਰਸਿਟੀ ਦਾ ਅਸੀਂ ਸੋਧਿਆ ਹੋਇਆ ਬੀਜ ਲਾਇਆ ਸੀਗਾ ਤੇ ਇਹ ਸਾਰਾ ਖਰਾਬ ਨਿਕਲਿਆ। ਸਾਡੀ ਇਹੀ ਗੁਜ਼ਾਰਿਸ਼ ਹੈ ਤੇ ਹੁਣ ਕਿਸਾਨ ਨੂੰ ਜੋ ਮੁਆਵਜ਼ਾ ਫਸਲ ਦਾ ਦਿੱਤਾ ਜਾਵੇ, ਤਾਂ ਕਿ ਅਗਲੀ ਫਸਲ ਜੋ ਬੀਜੀ ਜਾਣੀ ਆ ਪੂਰਾ ਮੁਆਵਜ਼ਾ ਦਿੱਤਾ ਜਾਵੇ।
ਤੇ ਜੇ ਕਿਤੇ ਅਸੀਂ ਗੱਲ ਕਰੀਏ, ਇਹ ਫਿਰ ਧੋਖਾ ਨਹੀਂ ਹੋਇਆ ਕਿਸਾਨ ਦੇ ਨਾਲ ਜਿਹੜੀ
ਕਿਸਾਨ ਨਾਲ ਬਹੁਤ ਧੋਖਾ ਆਇਆ ਜੀ। ਇਹ 28, 30, 31 ਔਰ 32 ਵੈਰਾਈਟੀ ਜਿਹੜੀ ਆ, ਇਹ ਪਹਿਲਾਂ ਵੀ 2022-23 ਚ ਵੀ ਲੱਗਿਆ ਸੀ, ਉਦੋਂ ਵੀ ਇਹਨਾਂ ਨੇ ਧੋਖਾ ਦਿੱਤਾ ਸੀ। ਇਸ ਵਾਰ ਫਿਰ ਯੂਨੀਵਰਸਿਟੀ ਨੇ ਵੈਰਾਈਟੀ ਦਿੱਤੀ ਆ, ਇਸ ਵਾਰੀ ਫਿਰ ਕਿਸਾਨ ਨਾਲ ਧੋਖਾ ਆਇਆ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੁਣ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਸਰਕਾਰ ਅੱਗੇ ਇਹ ਗੁਜ਼ਾਰਿਸ਼ ਹੈ ਕਿ ਕਿਸਾਨ ਨੂੰ ਇਹ ਜੋ ਫਸਲ ਖਰਾਬ ਹੋਈ ਹੈ, ਉਹਦਾ ਮੁਆਵਜ਼ਾ ਦਿੱਤਾ ਜਾਵੇ।
ਕੀ ਨਾਮ ਆਪਣਾ ਪ੍ਰਧਾਨ ਜੀ?
ਮੇਰਾ ਨਾਮ ਵਿਜੇ ਕੁਮਾਰ, ਪਗੜੀ ਸੰਭਾਲ ਜੱਟਾ ਲਹਿਰ ਦਾ ਮੈਂ ਪ੍ਰਧਾਨ ਹਾਂ। ਦੇਖੋ ਜੀ, ਕਿਸਾਨਾਂ ਨਾਲ ਹਰ ਸਾਲ ਧੋਖਾ ਹੁੰਦਾ ਆ। ਜਿਹੜੇ ਪਹਿਲਾਂ 20 30 31 22 ਦੇ ਵਿੱਚ ਆਇਆ ਸੀਗਾ, ਉਦੋਂ ਵੀ ਕਿਸਾਨ ਦੇ ਪੱਲੇ ਕੁਛ ਨਹੀਂ ਪਿਆ। ਉਦੋਂ ਵੀ ਇਹੀ ਸਥਿਤੀ ਸੀਗੀ, ਕਾਲੀਆਂ ਮਿੰਜਲਾਂ ਨਿਕਲਦੀਆਂ ਸੀਗੀਆਂ। ਐਤਕੀ ਯੂਨੀਵਰਸਿਟੀ ਨੇ ਇੱਕ ਨਵਾਂ ਬੀ 132 ਕੱਢਿਆ। ਜਿਹੜਾ 132 ਬੀ ਆਇਆ, ਉਹ ਵੀ ਅੱਜ ਉੱਥੇ 30 31 ਦੀ ਮਰਿਆਦ ਤੇ ਹੀ ਹੈ। 28 ਤੋਂ ਲੈ ਕੇ ਪੰਜਾਬ ਯੂਨੀਵਰਸਿਟੀ ਦੇ ਜਿੰਨੇ ਵੀ ਬੀਜ ਹੈ, ਇਹ ਸਾਰੇ ਕੋਈ ਵੀ ਕਾਮਯਾਬ ਨਹੀਂ ਹੈ। ਇਹਨਾਂ ਨੇ ਸਰਕਾਰ ਨੇ ਕਿਸਾਨਾਂ ਨੂੰ ਮਾਰ ਕੇ ਸੁੱਟ ਦਿੱਤਾ। ਕਿਸਾਨ ਨੇ 40 45 ਹਜ਼ਾਰ ਰੁਪਈਆ ਠੇਕੇ ਤੇ ਲਿਆ, 15 20 ਹਜ਼ਾਰ ਰੁਪਈਆ ਦਾ ਖਰਚਾ ਕਿੱਲੇ ਤੇ ਆਇਆ। ਅੱਜ ਕਿਸਾਨ ਦੇ ਪੱਲੇ 5 ਰੁਪਈਏ ਵੀ ਨਹੀਂ ਪਏ। ਇਹ ਜਿਹੜਾ ਦਾਣੇ ਆ ਵੀ ਕਾਲੇ ਨਿਕਲਣ ਦੇ ਆ, ਨਾ ਇਹਦਾ ਵਢਾਈ ਦਾ ਮੁੱਲ ਮਿਲਣਾ, ਨਾ ਇਹਨੂੰ ਗੁੱਜਰ ਬਰਾਦਰੀ ਜਿਹੜੀ ਹੈ ਡੰਗਰ ਚਾਰਨੇ ਵਾਲੀ ਆ, ਉਹ ਵੀ ਨਹੀਂ ਲੈ ਰਹੀ। ਇਹਨੂੰ ਖਾਣ ਡੰਗਰ ਵੀ ਨਹੀਂ ਖਾਣ ਦੇ, ਤੇ ਜ਼ਿਮੀਂਦਾਰ ਇਹ ਖੇਤ ਖਾਲੀ ਕਿੱਦਾਂ ਕਰੇਗਾ? ਅਸੀਂ ਪੰਜਾਬ ਸਰਕਾਰ ਅਗਾੜੀ ਬੇਨਤੀ ਕਰਦੇ ਹਾਂ ਵੀ ਆਹ ਜਿੰਨਾ ਵੀ ਬੀਜ ਖਰਾਬ ਹੋਇਆ ਹੈ, ਇਹਦੀ ਭਰਪਾਈ ਕਰਨੀ ਚਾਹੀਦੀ ਹੈ। ਬਹਿਬਲ ਮੰਝ, ਬਿੱਗੋਵਾਲ, ਕਥਰਾਵਾਂ, ਢੇਸੀਆਂ, ਸੁਧਾਰੀਆਂ, ਅਰਥਿਆਲ, ਲਿੱਦੜਾਂ, ਸਹਿਰਕਵਾਲ, ਧਾਮੀਆਂ, ਬੱਧੂਵਾਲ, ਬਰੈਣਾ, ਇਹ ਜਿੰਨੇ ਵੀ ਪਿੰਡ ਨਾਲ ਨਾਲ ਲੱਗਦੇ ਆ, ਜਿੱਥੇ ਜਿੱਥੇ 31 32 ਬੀਜ ਬੀਜਿਆ ਗਿਆ, ਇਹ ਸਾਰਾ ਖਰਾਬ ਹੈ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਰਕਾਰ ਅਗਾੜੀ ਵੀ ਇਹਦੀ ਸਪੈਸ਼ਲ ਗਰਦੌਰੀ ਕਰਾਈ ਜਾਵੇ, ਤਾਂ ਜੋ ਜ਼ਿਮੀਂਦਾਰ ਦੇ ਪੱਲੇ ਕੁਛ ਨਾ ਕੁਛ ਪਵੇ। ਜ਼ਿਮੀਂਦਾਰ ਤੇ ਆਤਮ ਹੱਤਿਆ ਕਰਨ ਦੇ ਕਗਾਰ ਤੇ ਪਹੁੰਚਾਤਾ ਸਰਕਾਰਾਂ ਨੇ।
ਬੀ ਲਿਆ, ਉਹਨਾਂ ਸੰਬੰਧੀ ਕੀ ਕਹਿਣਾ ਚਾਹੁੰਦੇ ਜੇ ਕੋਈ ਬੀ ਲਿਆ? ਕਿਉਂਕਿ ਬੀ ਦੇ ਵਿੱਚ ਤਾਂ ਜਦੋਂ ਬੀਜ ਦੇ ਫਿਰ ਪਤਾ ਲੱਗਦਾ।
ਬੀਜ ਜਿਹੜਾ ਹੈ, ਅਸੀਂ ਇਹ ਪੰਜਾਬ ਯੂਨੀਵਰਸਿਟੀ ਗੰਗੀਆਂ ਤੋਂ ਲਿਆ। ਗੰਗੀਆਂ ਵਾਲਿਆਂ ਨੇ ਸਾਨੂੰ ਬਿੱਲ ਵੀ ਕੱਟ ਕੇ ਦਿੱਤਾ ਵੀ ਬੀਜ ਬਹੁਤ ਵਧੀਆ ਹੈ। ਜੇ ਸਾਡੀ ਸਰਕਾਰ ਨੇ ਨਹੀਂ ਸੁਣੀ ਤੇ ਅਸੀਂ ਇਹ ਯੂਨੀਵਰਸਿਟੀ ਤੇ ਕੇਸ ਕਰਾਂਗੇ ਸਾਰੇ ਜ਼ਿਮੀਂਦਾਰ ਰਲ ਕੇ, ਤਾਂ ਜੀ ਅੱਗੇ ਵਾਸਤੇ ਜ਼ਿਮੀਂਦਾਰ ਨਾਲ ਕੋਈ ਵੀ ਧੋਖਾ ਨਾ ਕਰੇ। ਜੇ ਪ੍ਰਾਈਵੇਟ ਦੁਕਾਨ ਤੋਂ ਲਿਆ ਹੁੰਦਾ, ਇਹਨਾਂ ਖੇਤੀਬਾੜੀ ਵਾਲਿਆਂ ਨੇ ਸਾਡੇ ਨਾਲ ਚੱਲ ਕੇ ਸਾਡਾ ਸਾਥ ਦੇਣਾ ਸੀ। ਅੱਜ ਜਦੋਂ ਅਸੀਂ ਖੇਤੀਬਾੜੀ ਵਾਲਿਆਂ ਕੋਲ ਬੀਜ ਲਿਆ, ਸਾਡੀ ਕੋਈ ਸਾਰ ਪੁੱਛਣ ਨਹੀਂ ਆ ਰਿਹਾ। ਕਿਸਾਨ ਇਸ ਲਈ ਬਹੁਤ ਦੁਖੀ ਹੈ।
ਤੇ ਜਿਹੜੇ ਖੇਤੀਬਾੜੀ ਡਿਪਾਰਟਮੈਂਟ ਵਾਲੇ ਉਹ ਆਏ ਤੁਹਾਨੂੰ?
ਕੋਈ ਨਹੀਂ ਆਇਆ ਇੱਥੇ, ਕੋਈ ਖੇਤੀਬਾੜੀ ਵਾਲਾ ਕਿਸੇ ਦੇ ਖੇਤ 'ਚ ਨਹੀਂ ਆਇਆ। ਇਹ ਪਹਿਲਾਂ ਜਦੋਂ ਪਨੀਰੀ ਅਸੀਂ ਲਾਈ ਹੈ, ਇਹ ਪਹਿਲਾਂ ਜਖ ਲਖਤ ਤਾਂ ਗਈ ਹੈ, ਉਹਦੇ ਬਾਅਦ ਇਹ ਹੌਲੀ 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 ਇਹਨੂੰ ਬੌਣਾ ਰੋਗ ਵੀ ਹੋ ਗਿਆ। ਜਿਵੇਂ ਖੇਤੀਬਾੜੀ ਵਾਲੇ ਕਹਿੰਦੇ ਸੀ, ਇਹਨਾਂ ਬੂਟਿਆਂ ਬੌਣਿਆਂ ਨੂੰ ਪੁੱਟ ਕੇ ਤੁਸੀਂ ਬਾਹਰ ਖੇਤ 'ਚ ਕੱਢ ਦਿਓ। ਖੇਤ 'ਚੋਂ ਕੱਢਣ ਦੇ ਬਾਵਜੂਦ ਵੀ ਇਹ ਬਹੁਤ ਜ਼ਿਆਦਾ ਤਾਦਾਦ 'ਚ ਸੀ, ਅਸੀਂ ਕਿੰਨੇ ਕੁ ਕੱਢ ਕੱਢ ਕੇ ਬਾਹਰ ਰੱਖਦੇ। ਇਹ ਜਿਹੜੀ ਉਹਨਾਂ ਨੇ ਕਿਹਾ ਸੂਤ ਦੀ ਬਿਮਾਰੀ ਹੈ, ਬਿਲਕੁਲ ਸੂਤ ਦੀ ਬਿਮਾਰੀ ਨਹੀਂ ਹੈ। ਸੂਤ ਦੀ ਬਿਮਾਰੀ ਹੋਵੇ ਤੇ ਨਾਲ ਲੱਗਦੇ ਬਾਕੀ ਦੇ ਬੀਜ ਵੀ ਖਰਾਬ ਹੋਣ। ਪੰਜਾਬ ਯੂਨੀਵਰਸਿਟੀ ਦੇ ਜਿੰਨੇ ਵੀ ਬੀਜ ਤਿਆਰ ਕੀਤੇ ਆ, ਇਹਨਾਂ ਨੂੰ ਸੂਤ ਦੀ ਬਿਮਾਰੀ ਹੈ, ਇਹੀ ਜ਼ਿਮੀਂਦਾਰ ਨੂੰ ਦਿੰਦੇ ਆ ਤੇ ਜ਼ਿਮੀਂਦਾਰ ਇਹਨਾਂ ਬੀਆਂ ਕਰਕੇ ਮਰ ਗਿਆ।
ਹੁਣ ਕੀ ਕਹਿਣਾ ਚਾਹੁੰਦੇ ਆ?
ਅਸੀਂ ਕੀ ਕਹਿਣਾ ਹੈ, ਅਸੀਂ ਤੇ ਇਹ ਗੱਲ ਕਹਿੰਦੇ ਆ ਵੀ ਸਰਕਾਰ ਜਿਹੜੀ ਹੈ ਜ਼ਿਮੀਂਦਾਰ ਦੀ ਭਰਪਾਈ ਕਰੇ, ਤਾਂ ਜੀ ਕੱਲ੍ਹ ਨੂੰ ਸਾਨੂੰ ਸੜਕਾਂ ਤੇ ਨਾ ਆਉਣਾ ਪਵੇ।
ਧੰਨਵਾਦ।